ਨਿੱਤੀ ਨਾਲ ਹਰ ਕਦਮਾਂ ਦੇ ਕੇਨਾ ਦੋ ਤਿੰਨ ਤੇ ਨਿੱਤੀ ਨਾਲ कच्चे ਮਾਲਾ ਜਪਕੇ ਕਰੋ ਪੱਕੇ ਕਰੋ ਅਗੇ ਕਰੋ ਅਗੇ ਕਰੋ कच्चे ਮਾਲਾ ਦਾ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਮੋਟ ਚੱਡਿਆ ਜਾ ਰਿਹਾ ਸਭ ਨੂੰ ਜੈ ਪੀਨ ਜੈ ਭਾਰਤ ਅੱਜ ਜੋ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਵੱਲੋਂ ਝੰਡਾ ਮਾਰਚ ਕੱਢਿਆ ਜਾ ਰਿਹਾ ਆ ਇਹ ਅੱਜ 10 ਤਰੀਕ ਤੋਂ ਲੈ ਕੇ 20 ਤਰੀਕ ਤੱਕ ਪੂਰੇ ਪੰਜਾਬ ਭਰ ਦੇ ਵੱਖ-ਵੱਖ ਸ਼ਹਿਰਾਂ ਵਿੱਚ ਨਗਰ ਨਿਗਮਾਂ ਨਗਰ ਕੌਂਸਲਰ ਨਗਰ ਪੰਚਾਇਤਾਂ ਵਿੱਚ ਕੱਢਿਆ ਜਾਵੇਗਾ ਕਿਉਂਕਿ ਸਰਕਾਰ ਦੇ ਵਿਰੋਧ ਦੇ ਵਿੱਚ ਝੰਡਾ ਮਾਰਚ ਰੈਲੀ ਜਿਹੜੀ ਕੱਢੀ ਜਾ ਰਹੀ ਹੈ ਕਿਉਂਕਿ ਜਿਸ ਵੇਲੇ ਸਰਕਾਰ ਆਈ ਸੀ ਉਸ ਵੇਲੇ ਇਸ ਨੇ ਆ ਕੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਸਰਕਾਰ ਬਣਦੇ ਸਾਰ ਜਿਹੜਾ ਵਾ ਸਾਰੇ ਮਲਾਇਮਾਂ ਨੂੰ ਪੱਕਾ ਕੀਤਾ ਜਾਵੇਗਾ ਪਰ ਪੱਕਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ ਇਹ ਬੰਦੇ ਤਨਖਾਹ ਤੱਕ ਵਧਾ ਕੇ ਰਾਜੀ ਨਹੀਂ ਇਹਨਾਂ ਕੋਲ ਸਾਢੇ 3 ਸਾਲ ਹੋਣ ਲੱਗੇ ਹਜੇ ਤੱਕ ਕੋਈ ਇਹਨਾਂ ਨੂੰ ਰੈਗੂਲਰ ਕਰਨ ਦੀ ਪਾਲਿਸੀ ਨਹੀਂ ਬਣੀ ਪਰ ਆਪਣੇ ਐਮਐਲਏ ਮੰਤਰੀ ਬਣਾਈ ਜਾ ਰਹੇ ਆ ਪਰ ਮਲਾਇਮਾ ਵਾਸਤੇ ਇਹਨਾਂ ਕੋਲ ਹਜੇ ਤੱਕ ਕੋਈ ਪਾਲਿਸੀ ਨਹੀਂ ਬਣੀ ਆ ਸੋ ਇਸ ਕਰਕੇ ਹੁਣ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਸਰਬਸੰਮਤੀ ਦੇ ਨਾਲ ਹੀ ਫੈਸਲਾ ਲਿਆ ਆ ਕਿ ਬਹੁਤ ਜਲਦ 20 ਤਰੀਕ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਆ ਸਟ੍ਰਾਈਕ ਕੀਤੀ ਜਾਊਗੀ ਤਾਂ ਕਿ ਇਹ ਸੁੱਤੀ ਵੀ ਸਰਕਾਰ ਨੂੰ ਜਗਾਇਆ ਜਾ ਸਕੇ ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਅਸੀਂ ਇਸ ਸਟ੍ਰਾਈਕ ਜਿਹੜੀ ਆ ਪੂਰੇ ਪੰਜਾਬ ਭਰ ਦੇ ਵਿੱਚ ਕੂੜੇ ਦੇ ਢੇਰ ਲਗਾ ਕੇ ਖਲਾਰਾ ਪਾਇਆ ਜਾਵੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ ਪਰ ਅਸੀਂ ਇਹ ਆਪਣੇ ਹੱਕ ਦੀ ਲੜਾਈ ਲੜਦੇ ਹਾਂ ਸਾਡੇ ਹੱਕ ਸੱਚ ਦੀ ਲੜਾਈ ਹੈ ਜਿਹੜੇ ਵੇ ਸਾਨੂੰ ਸਾਡਾ ਬੰਦਾ ਰਾਈਟ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਸਭ ਤੋਂ ਆਪਾਂ ਕਹਿ ਸਕਦੇ ਆ ਕਿ ਗਰਾਊਂਡ ਜ਼ੀਰੋ ਦਾ ਕੰਮ ਕਰਕੇ ਸਾਡੇ ਘਰ ਦੇ ਵਿੱਚ ਚੁੱਲ੍ਹੇ ਜਿਹੜੇ ਉਹ ਸੋਖੇ ਨਹੀਂ ਬਲ ਰਹੇ ਸੋ ਮਲਾਇਮਾਂ ਦੀ ਜਿਹੜੀ ਹਾਲਾਤ ਆ 10000 ਦੇ ਵਿੱਚ ਵੱਧ ਤੋਂ ਵੱਧਰ ਹੋ ਰਹੀ ਆ ਇਸ ਕਰਕੇ ਪੂਰੇ ਪੰਜਾਬ ਭਰ ਦੇ ਸਪਾਈ ਸੇਵਕਾਂ ਦੇ ਵਿੱਚ ਰੋष ਆ ਔਰ ਅੱਜ ਸਵੈ ਕਰਮਚਾਰੀ ਯੂਨੀਅਨ ਰਜਿਸਟਰ ਨਗਰ ਨਿਕਮੁ ਹਿਸ਼ਾਰਪੁਰ ਵੱਲੋਂ ਪਹਿਲਾ ਝੰਡਾ ਮਾਰਜਾ ਜਿਹੜਾ ਪੰਜਾਬ ਭਰ ਦੇ ਵਿੱਚੋਂ ਹਿਸ਼ਾਰਪੁਰ ਚੋਂ ਕੱਢਿਆ ਜਾ ਰਿਹਾ ਔਰ ਹੌਲੀ-ਹੌਲੀ ਇਹ ਪੂਰੇ ਪੰਜਾਬ ਵਿੱਚ ਇਸ ਦੀ ਅੱਗ ਜਿਹੜੀ ਉਹ ਫੈਲੂਗੀ ਸੋ ਅਸੀਂ ਇਹ ਬੇਨਤੀ ਕਰਦੇ ਆ ਸਾਰੇ ਹੀ ਆਪਣੇ ਜਿੰਨੇ ਵੀ ਬਾਲਮਿਕਨ ਸਮਾਜ ਦੇ ਸੰਗਠਨ ਹੈਗੇ ਆ ਕਿ ਸਾਰੇ ਜਾਣੇ ਇੱਕ ਹੋ ਗਏ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਕੇ ਹੰਬਲਾ ਮਾਰੋ ਤਾਂ ਕਿ ਆਪਾਂ ਜਿੰਨੇ ਮੁਲਾਜ਼ਮ ਹੈਗੇ ਕੱਚੇ ਇਹਨਾਂ ਨੂੰ ਰੈਗੂਲਰ ਕਰਾ ਸਕੀਏ ਸਭ ਨੂੰ ਜੈ ਭੀਮ ਜੈ ਭਾਰਤ ਜੀ ਅਲੀ ਪ੍ਰਧਾਨੀਆ ਦੀ ਕੀ ਪ੍ਰੋਗਰਾਮ ਆਇਆ ਜੀ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ 10 ਜੂਨ ਤੋਂ ਪੂਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕੀਤਾ ਜਾਊਗਾ ਜਿਹਦਾ ਕਾਰਨ ਇਹ ਸੀ ਕਿ ਜਿਸ ਵੇਲੇ ਸਰਕਾਰ ਆਈ ਆ ਇਹ ਸਾਡੀਆਂ ਦਰਿਆਾਂ ਤੇ ਬੈਠ ਕੇ ਸਾਡੇ ਵਿੱਚ ਬੋਲ ਕੇ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ ਅਸੀਂ ਤੁਹਾਡੇ ਸਾਰੇ ਰਹਿੰਦੇ ਹੱਕ ਦੇਵਾਂਗੇ ਜਿਹੜੇ ਆਊਟਸੋਰਸ ਤੇ ਮਜ਼ਦੂਰ ਆ ਉਹਨਾਂ ਨੂੰ ਰਿਸੋਰਸ ਕਰਾਂਗੇ ਪੱਕੇ ਕਰਾਂਗੇ ਲੇਕਿਨ ਇਹਨਾਂ ਨੇ ਉਹਦੇ ਬਜਾਏ ਕੁਝ ਵੀ ਨਹੀਂ ਕੀਤਾ ਜਿਹੜੀ ਬਦੌਲਤ ਅਸੀਂ ਅੱਜ ਦਸ ਜੂਨ ਤੋਂ ਪੰਜਾਬ ਦੇ ਵਿੱਚ ਝੰਡਾ ਮਾਰਚ ਕਰ ਰਹੇ ਆ ਇਹ ਤੋਂ ਬਾਅਦ ਮੀਟਿੰਗ ਕਰਾਂਗੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੜਤਾਲ ਹੋਵੇਗੀ ਸਾਨੂੰ ਇੱਕ ਸਮਝ ਨਹੀਂ ਆ ਰਹੀ ਕਿ ਇਹਨਾਂ ਕੋਲ 92 ਸੀਟਾਂ ਪਹਿਲਾਂ ਨੇ ਚਾਰ ਵੀ ਹੋਰ ਲੈ ਲਈਆਂ 96 ਹੋ ਗਈਆਂ ਇੱਕ ਸੀਟ ਲੁਧਿਆਣੇ ਲਈ ਇਹਦੀ ਕਰੋੜਾਂ ਰੁਪਈਆ ਲਾਤਾ ਉਹ ਸੀਟ ਲਈ ਕੀ ਗੱਲ ਤੁਸੀਂ ਇਤਿਹਾਸ ਬਣਾਉਣਾ ਚਾਹੁੰਦੇ ਆ ਕਿ ਆਪਾਂ ਕੰਮ ਕੋਈ ਕਰਨਾ ਨਹੀਂ ਪਰ ਤੂੰ ਸੀਟਾਂ ਦੀ ਸਾਰੀਆਂ ਲੈ ਜਾਣੀਆਂ ਤੋਂ ਮੈਨੂੰ ਲੱਗਦਾ ਹੈ ਕਿ ਜੋ ਇਹਨਾਂ ਦੇ ਹਾਲਾਤ ਆ ਆਉਣ ਵਾਲੇ ਸਮੇਂ ਵਿੱਚ ਮੋਰੋਂ ਨਾ ਆ ਲੈੂਗਾ ਕਿਛੇ 6 ਹੀ ਜਿੱਤਾ ਲੇ ਜੂਗੀ ਸੋ ਇਹ ਇਹੋ ਦੇ ਮਨ ਦਾ ਬਹਿਮ ਅਸੀਂ ਪਹਿਲੀ ਸਰਕਾਰਾਂ ਦਾ ਵੀ ਕੱਢਿਆ ਇਹ ਵੀ ਕੱਢ ਲਵਾਨੀ ਸੀ ਛੱਡੇ ਮਾਰਚ ਕਿੱਥੋਂ ਚੱਲਣਾ ਤੇ ਕਿੱਥੇ ਲਗਾ ਕਰਨਾ ਜੀ ਛੱਡੇ ਮਾਰਚ ਦੇਖੋ ਗਰਮੀ ਜ਼ਿਆਦਾ ਹੈ ਜੀ ਛੱਡੇ ਮਾਰਚ ਨੇ ਸ਼ਾਰਟ ਪ੍ਰੋਗਰਾਮ ਰੱਖਿਆ ਇਸ ਦਫ਼ਤਰੋਂ ਚੱਲਣਾ ਜਨਾ ਮਾਰਚ ਔਰ ਕਿਟਾ ਘਰ ਤੱਕ ਜਾਣਾ ਜੀ ਉੱਥੇ ਜਾ ਕੇ 10-15 ਮਿੰਟ ਲਾਵਾਂਗੇ ਨਾੜੇ ਬਾਜੀ ਕਰਾਂਗੇ ਉਸ ਤੋਂ ਪ੍ਰਾਪਤ ਆਪਾਂ ਸਾਰੇ ਬਲਾਦੇਵਰਾਂ ਨੂੰ ਪ੍ਰੋਡਕਟ ਦੇਣ ਦੇ ਯਾਦੋਂ ਗੋਮਾਨੀ